ਆਪ ਹੀ ਨਾ ਮਰਵਾਇਆ ਕਰੋ, ਖੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਸਤਿ ਸ੍ਰੀ ਅਕਾਲ ਜੀ, ਲੈ ਕੇ ਆਏ ਆ ਵੀਡੀਓ ਕੱਲ ਦੇ ਕਬੱਡੀ ਕੱਪਾਂ ਦੇ ਫਾਈਨਲ ਰਿਜ਼ਲਟ ਦੀ, ਜੋ ਕੱਲ 29 ਸਤੰਬਰ ਨੂੰ ਕਰਵਾਏ ਗਏ ਸਨ। ਤੇ ਕੱਲ ਕਿਹੜੇ ਖਿਡਾਰੀ ਕਿਹੜੇ ਕਬੱਡੀ ਕੱਪ ਤੋਂ ਬੈਸਟ ਰੇਡਰ ਤੇ ਜਾਫੀ ਬਣੇ, ਤੇ ਪੂਰੀ ਵੀਡੀਓ ਦੇਖੋ ਤੇ ਪੂਰੀ ਜਾਣਕਾਰੀ ਦੇਵਾਂਗੇ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਆਪਣੇ YouTube channel ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਜੇ ਤੁਸੀਂ ਵੀਡੀਓ Facebook ਤੇ ਦੇਖ ਰਹੇ ਆ ਤਾਂ Facebook page ਨੂੰ ਫੋਲੋ ਕਰ ਲਓ। ਤੇ ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਲੈ ਕੇ ਆਉਂਦੇ ਆ। ਪਹਿਲੇ ਕਬੱਡੀ ਟੂਰਨਾਮੈਂਟ ਦੀ ਗੱਲ ਕਰੀਏ ਤਾਂ ਪਹਿਲਾ ਕਬੱਡੀ ਟੂਰਨਾਮੈਂਟ ਮੱਖੀ ਕਲਾਂ ਤਰਨਤਾਰਨ ਸਾਹਿਬ ਦੇ ਵਿੱਚ ਕਰਵਾਇਆ ਗਿਆ ਸੀ, ਤੇ ਉੱਥੇ ਮੱਖੀ ਕਲਾਂ ਤੇ ਮੱਲਾ ਦੀਆਂ ਟੀਮਾਂ ਦੇ ਵਿਚਕਾਰ ਸੋ ਮੈਚ ਕਰਵਾਇਆ ਗਿਆ ਸੀ, ਤੇ ਇਹਦੇ ਵਿੱਚੋਂ ਮੱਲਾ ਦੀ ਟੀਮ ਸੈਕੰਡ ਰਹੀ ਤੇ ਮੱਖੀ ਕਲਾਂ ਦੀ ਟੀਮ ਫਸਟ। ਅੱਗੇ ਗੱਲ ਕਰਦੇ ਹਾਂ ਸਭਰਾਂ ਤਰਨਤਾਰਨ ਸਾਹਿਬ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਖੀਰਾਂ ਵਾਲੀ ਤੇ ਫਰੰਦੀਪੁਰ ਦੀਆਂ ਟੀਮਾਂ ਦੇ ਵਿਚਕਾਰ ਸੋ ਮੈਚ ਕਰਵਾਇਆ ਗਿਆ ਸੀ, ਤੇ ਇਹਦੇ ਵਿੱਚੋਂ ਖੀਰਾਂ ਵਾਲੀ ਟੀਮ ਸੈਕੰਡ ਰਹੀ ਤੇ ਫਰੰਦੀਪੁਰ ਦੀ ਟੀਮ ਫਸਟ। ਅੱਗੇ ਗੱਲ ਕਰਦੇ ਹਾਂ Mulewal Khaira ਜਲੰਧਰ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਕਬੱਡੀ ਓਪਨ ਦਾ ਸੋ ਮੈਚ ਤੇ ਦੁਆਬਾ ਲੀਗ ਦੇ ਮੈਚ ਕਰਵਾਏ ਗਏ ਸਨ। ਤੇ ਆਪਾਂ ਪਹਿਲਾਂ ਗੱਲ ਕਰਦੇ ਹਾਂ ਦੁਆਬਾ ਲੀਗ ਦੇ ਫਾਈਨਲ ਰਿਜ਼ਲਟ ਦੀ, ਤੇ ਦੁਆਬਾ ਲੀਗ ਦੇ ਲਈ ਪਹਿਲਾ ਇਨਾਮ 31,000 ਤੇ ਦੂਜਾ ਇਨਾਮ 25,000 ਸੀ। ਤੇ ਦੁਆਬਾ ਲੀਗ ਦਾ ਫਾਈਨਲ ਮੈਚ ਹੋਇਆ ਸੀ Mulewal Khaira ਤੇ ਮਾਲਵਾ ਲਾਇਨਸ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚ ਮਾਲਵਾ ਲਾਇਨਸ ਦੀ ਟੀਮ ਫਸਟ ਰਹੀ ਤੇ Mulewal Khaira ਦੀ ਟੀਮ ਸੈਕੰਡ। ਤੇ ਹੁਣ ਗੱਲ ਕਰਦੇ ਸੋ ਮੈਚ ਦੇ ਫਾਈਨਲ ਰਿਜ਼ਲਟ ਦੀ, ਤੇ ਸੋ ਮੈਚ ਦੇ ਲਈ ਪਹਿਲਾ ਇਨਾਮ 81,000 ਤੇ ਦੂਜਾ ਇਨਾਮ 71,000 ਸੀ, ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ ਸਰਪ੍ਰਾਈਜ਼ ਦਿੱਤੇ ਗਏ ਸਨ। ਤੇ ਇੱਥੇ ਨਕੋਦਰ ਤੇ ਸ਼ਾਹਕੋਟ ਲਾਇਨਸ ਦੀਆਂ ਟੀਮਾਂ ਦੇ ਵਿਚਕਾਰ ਸੋ ਮੈਚ ਕਰਵਾਇਆ ਗਿਆ ਸੀ, ਤੇ ਇਹਦੇ ਵਿੱਚੋਂ ਸ਼ਾਹਕੋਟ ਲਾਇਨਸ ਦੀ ਟੀਮ ਸੈਕੰਡ ਰਹੀ ਤੇ NRI Nakodar ਦੀ ਟੀਮ ਫਸਟ। ਸੋ ਮੈਚ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਬਣੇਗਾ ਲੱਭਾ ਬੱਗੇ ਪਿੰਡ ਵਾਲਾ ਤੇ ਰਮਨ ਮੱਲੀਆਂ ਵਾਲਾ। ਦੋਨਾਂ ਨੇ 9-9 ਕਬੱਡੀਆਂ ਪਾ ਕੇ 9-9 ਨੰਬਰ ਲਈ ਤੇ ਦੋਨੇ ਜੁਆਇੰਟ ਬੈਸਟ ਰੇਡਰ ਬਣੇਗੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਖਾਨ ਭੈਣੀ ਵਾਲਾ, 7 ਟੱਚ ਲੈ ਕੇ 6 ਜੱਫੇ ਲਾਏ। ਅੱਗੇ ਗੱਲ ਕਰਦੇ ਹਾਂ Lang ਪਟਿਆਲਾ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ 71,000 ਤੇ ਦੂਜਾ ਇਨਾਮ 51,000 ਸੀ, ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ 21-21,000 ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਲਹਿਲੀ ਤੇ ਭੂਲਨ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚ ਭੂਲਨ ਦੀ ਟੀਮ ਫਸਟ ਰਹੀ ਤੇ ਲਹਿਲੀ ਦੀ ਟੀਮ ਸੈਕੰਡ। ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਸੁਨੀਲ ਖੜਕਪੁਰਾ ਤੇ ਜਸ਼ਨ ਆਲਮਗੀਰ ਸਾਹਿਬ ਵਾਲਾ। ਦੋਨੇ ਜੁਆਇੰਟ ਬੈਸਟ ਰੇਡਰ ਬਣੇਗੇ। ਦੋਨਾਂ ਨੇ 7-7 ਕਬੱਡੀਆਂ ਪਾ ਕੇ 7-7 ਨੰਬਰ ਲਈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਗੁਰਪ੍ਰੀਤ ਭੁੱਲਣ ਵਾਲਾ, 3 ਟੱਚ ਲੈ ਕੇ 1 ਜੱਫਾ ਲਾਇਆ ਤੇ ਮੁੰਡੇ 21-21,000 ਰੁਪਏ ਦੇ ਬੈਸਟ ਰੇਡਰ ਤੇ ਜਾਫੀ ਬਣਿਆ। ਤੇ ਹਾਂਜੀ, ਇਹ ਸੀ ਕੱਲ ਦੇ ਕਬੱਡੀ ਕੱਪਾਂ ਦਾ ਫਾਈਨਲ ਰਿਜ਼ਲਟ, ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਤੇ ਸ਼ੇਅਰ ਕਰਨਾ, ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।